ਦੱਸਦਾ ਕਿ Antarctica ਕਿਸ ਨੇ ਡਿਸਕਵਰ ਕੀਤਾ। ਇਸ ਤੇ ਬਹੁਤ ਸਾਰੇ ਦੇਸ਼ ਆਪੋ ਆਪਣਾ ਦਾਅਵਾ ਕਰਦੇ ਹਨ। Antarctica ਇਨਸਾਨਾਂ ਦੀ ਪਹੁੰਚ ਤੋਂ ਕਿਉਂ ਦੂਰ ਰਿਹਾ, ਜੋ ਕਿ ਇਹ ਬਹੁਤ ਵੱਡੀ ਮਿਸਟਰੀ ਰਿਹਾ। ਚਾਹੇ ਉਹ ਬਲੱਡ ਵਾਟਰਫਾਲ, ਮਿਸਟੀਰੀਅਲ ਐਨੀਮਲ ਹੋਵੇ, ਅੰਡਰਗਰਾਉਂਡ ਲੇਕਸ ਜਾਂ ਬਰਫ਼ ਦੇ ਹੇਠਾਂ ਦੱਬੇ ਸ਼ਹਿਰ। Antarctica ਦੇ ਬਾਰੇ ਵਿੱਚ ਇਹੋ ਜਿਹੇ ਕਈ ਮਿਥਸ ਅਤੇ ਮਿਸਟਰੀਜ਼ ਹਨ ਜਿਨ੍ਹਾਂ ਦਾ ਹੱਲੇ ਤੱਕ ਕੋਈ ਸੁਰਾਗ ਤੱਕ ਨਹੀਂ। ਪਰ ਇਹ Antarctica ਆਖਰ ਡਿਸਕਵਰ ਕੀਤਾ ਕਿਸ ਨੇ? ਬ੍ਰਿਟਿਸ਼ ਕਹਿੰਦੇ ਹਨ ਕਿ Antarctica ਅਸੀਂ ਸਭ ਤੋਂ ਪਹਿਲਾਂ ਡਿਸਕਵਰ ਕੀਤਾ, ਜਦਕਿ ਰਸ਼ੀਅਨ ਕਹਿੰਦੇ ਹਨ Antarctica ਅਸੀਂ ਸਭ ਤੋਂ ਪਹਿਲਾਂ ਲੱਭਿਆ ਸੀ। ਪਰ Antarctica ਦਾ ਜ਼ਿਕਰ ਅੱਜ ਤੋਂ ਕਈ ਹਜ਼ਾਰ ਸਾਲ ਪਹਿਲਾਂ ਗ੍ਰੀਕ ਫਿਲਾਸਫਰ ਐਰਿਸਟੋਟਲ ਨੇ ਕੀਤਾ। ਉਸ ਨੇ ਕਿਹਾ ਸੀ ਕਿ ਜ਼ਮੀਨ ਗੋਲ ਹੈ, ਨਾਰਥ ਪੋਲ ਅਤੇ ਸਾਊਥ ਪੋਲ ਇੱਕ ਦੂਸਰੇ ਦੇ ਆਹਮਣੇ ਸਾਹਮਣੇ ਹਨ। ਦੋ ਹਜ਼ਾਰ ਇੱਕੀ ਵਿੱਚ ਦਾ Royal Society of New Zealand ਦੀ ਇੱਕ ਸਟੱਡੀ ਪਬਲਿਸ਼ ਹੋਈ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਇੱਧਰ ਆਸਟ੍ਰੇਲੀਆ ਵਾਲੀ ਸਾਈਡ ਮੌਰੀ ਲੋਕ ਸ਼ਾਇਦ ਪਹਿਲੇ ਇਨਸਾਨ ਸਨ ਜੋ ਸੱਤਵੀਂ ਸਦੀ ਵਿੱਚ Antarctica ਪਹੁੰਚੇ ਸਨ, ਕਿਉਂਕਿ ਉਹਨਾਂ ਦੀਆਂ ਕਹਾਣੀਆਂ ਵਿੱਚ ਇੱਕ ਬਰਫੀਲੇ ਕੰਟੀਨੈਂਟ ਦਾ ਜ਼ਿਕਰ ਵੀ ਹੁੰਦਾ ਹੈ ਜੋ ਜ਼ਮੀਨ ਦੀ ਸਦਰਨ ਸਾਈਡ ਤੇ ਹੈ। ਰਿਕਾਰਡਿੰਗ ਹਿਸਟਰੀ ਵਿੱਚ ਬ੍ਰਿਟਿਸ਼ ਆਫੀਸਰ ਜੇਮਸ ਕੁੱਕ ਉਹ ਪਹਿਲਾ ਯੂਰਪੀਅਨ ਸੀ ਜੋ Antarctica ਸਰਕਲ ਕ੍ਰਾਸ ਕਰਕੇ Antarctica ਪਹੁੰਚਿਆ, ਪਰ ਉਹ ਹੱਲੇ Antarctica ਤੋਂ ਇੱਕ ਸੌ ਵੀਹ ਕਿਲੋਮੀਟਰ ਦੂਰ ਹੀ ਕਿ ਉਸ ਨੇ ਆਪਣੀ ਸ਼ਿਪ ਵਾਪਸ ਮੋੜ ਲਈ ਕਿ ਉਸ ਨੂੰ Antarctica ਤਾਂ ਨਹੀਂ ਦਿਖਿਆ, ਪਰ ਪਾਣੀ ਵਿੱਚ ਤੈਰਦੇ ਹੋਏ ਆਈਸਬਰਗ ਜ਼ਰੂਰ ਨਜ਼ਰ ਆਏ। ਸਮੁੰਦਰ ਵੀ ਇੰਨਾ ਉਛਲ ਰਿਹਾ ਸੀ ਕਿ ਸ਼ਿਪ ਨੂੰ ਅੱਗੇ ਲੈ ਕੇ ਜਾਣਾ ਮੰਨ ਲਓ ਕਿ ਮੌਤ ਦੇ ਮੂੰਹ ਵਿੱਚ ਜਾਣਾ ਸੀ। ਇਸੇ ਲਈ ਜੇਮਸ ਕੁੱਕ ਨੇ ਕਿਹਾ ਸੀ, ਇਸ ਸਦਰਨ ਕੰਟੀਨੈਂਟ ਤੱਕ ਪਹੁੰਚਣਾ ਇੰਨਾ ਖਤਰਨਾਕ ਹੈ ਕਿ ਸ਼ਾਇਦ ਹੀ ਕੋਈ ਇਨਸਾਨ ਇੱਥੋਂ ਤੱਕ ਆਵੇ। ਕੈਪਟਨ ਕੁੱਕ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਲੋਕਾਂ ਨੇ Antarctica ਡਿਸਕਵਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬ ਨਹੀਂ ਹੋਏ। ਫਿਰ ਉੱਨੀਵੀਂ ਸਦੀ ਦੇ ਆਉਂਦੇ ਹੀ ਇਕਨੋਮਿਕ ਡੋਮੀਨੈਂਸ ਦੇ ਲਈ ਹਰ ਕੰਟਰੀਜ਼ ਦੇ ਵਿੱਚ ਕੰਪੀਟੀਸ਼ਨ ਸ਼ੁਰੂ ਹੋ ਗਿਆ। ਦੁਨੀਆ ਇੱਕ ਨਿਊ ਵਰਲਡ ਆਰਡਰ ਵੱਲ ਵਧਣ ਲੱਗੀ। ਰਿਸੋਰਸਸ ਅਤੇ ਨਿਊ ਟ੍ਰੇਡ ਰੂਟਸ ਸ਼ੁਰੂ ਹੋ ਰਹੇ ਸਨ। ਇੰਡਸਟਰੀਜ਼ ਲੱਗ ਰਹੀ ਸੀ। ਹਰ ਇੱਕ ਕੰਟਰੀ ਆਉਣ ਵਾਲੇ ਸਮੇਂ ਵਿੱਚ ਇੱਕ ਨਵੀਂ ਸੁਪਰ ਪਾਵਰ ਬਣਨਾ ਚਾਹੁੰਦੀ ਸੀ। ਫਿਰ ਅਠਾਰਾਂ ਵਿੱਚ Russian empire Russian explorer Fabian von Bellingshausen ਨੂੰ ਇਹ ਟਾਸਕ ਦਿੱਤਾ ਜਾਂਦਾ ਹੈ ਕਿ ਪੂਰੀ ਦੁਨੀਆ ਦੇ ਚੱਕਰ ਲਾਵੇ, ਨਵੀਆਂ ਕੰਟਰੀਜ਼ ਅਤੇ ਕੰਟੀਨੈਂਟ ਨੂੰ ਡਿਸਕਵਰ ਕਰੇ। ਵਿੱਚ ਫੈਬੀਅਨ ਨੇ ਕੈਪਟਨ ਕੁੱਕ ਦੀ ਪ੍ਰੈਡਿਕਸ਼ਨ ਗਲਤ ਸਾਬਤ ਕੀਤੀ ਅਤੇ ਸਦਰਨ ਓਸ਼ੀਅਨ ਤੱਕ ਪਹੁੰਚ ਕੇ Antarctica ਨੂੰ ਬਹੁਤ ਕਰੀਬ ਤੋਂ ਦੇਖਿਆ। ਹਾਲਾਂਕਿ ਉਸ ਨੇ Antarctica ਤੇ ਕਦਮ ਨਹੀਂ ਰੱਖਿਆ ਸੀ, ਪਰ ਮਾਡਰਨ ਹਿਸਟਰੀ ਦਾ ਉਸ ਨੂੰ ਪਹਿਲਾ ਇਨਸਾਨ ਕਿਹਾ ਜਾਂਦਾ ਹੈ ਜਿਸ ਨੇ Antarctica ਨੂੰ ਬਹੁਤ ਹੀ ਨੇੜਿਓਂ ਦੇਖਿਆ ਸੀ। ਉੱਨੀ ਸੌ ਤੋਂ ਲੈ ਕੇ ਉੱਨੀ ਸੌ ਵੀਹ ਬਹੁਤ ਸਾਰੇ ਐਕਸਪਲੋਰਰ ਨੇ।
Antarctica ਵੱਲ ਜਾਣਾ ਸ਼ੁਰੂ ਕੀਤਾ। ਬ੍ਰਿਟਿਸ਼ ਖੋਜਕਾਰ ਰਾਬਰਟ ਫਲੈਕਨਰ ਸਟਾਕ ਉੱਨੀ ਸੌ ਗਿਆਰਾਂ ਵਿੱਚ ਆਪਣੀ ਟੀਮ ਦੇ ਨਾਲ Antarctica ਗਿਆ। ਉਹ ਤਕਰੀਬਨ ਚਾਰ ਸੌ ਮੀਲਸ ਤੱਕ ਅੱਗੇ ਗਿਆ, ਪਰ ਫਿਰ ਖਰਾਬ ਮੌਸਮ ਅਤੇ ਭੁੱਖਮਾਰ ਕਰਕੇ ਉਸ ਨੂੰ ਵਾਪਸ ਮੁੜਨਾ ਪਿਆ। ਪਰ ਵਾਪਸੀ ਦਾ ਸਫ਼ਰ ਉਸ ਦੇ ਲਈ ਬਹੁਤ ਹੀ ਭਿਆਨਕ ਸਾਬਤ ਹੋਇਆ। ਸਟਾਕ ਅਤੇ ਉਸ ਦੀ ਟੀਮ ਕੜਾਕੇ ਦੀ ਠੰਡ ਅਤੇ ਬਰਫਾਨੀ ਤੂਫਾਨ ਵਿੱਚ ਫਸ ਕੇ ਇਹਨਾਂ ਸਾਰਿਆਂ ਦੀ ਮੌਤ ਹੋ ਗਈ। ਫਿਰ ਵਰਲਡ ਵਾਰ ਵਨ ਤੋਂ ਬਾਅਦ ਬਹੁਤ ਸਾਰੀ ਕੰਟਰੀਜ਼ ਨੇ ਆਪਣੀ ਟੀਮਾਂ ਨੂੰ ਇਸ ਤੇ ਭੇਜਿਆ ਅਤੇ ਇਸ ਕੰਟੀਨੈਂਟ ਨੂੰ ਕਲੇਮ ਕਰਨ ਦੀ ਬਹੁਤ ਕੋਸ਼ਿਸ਼ ਕੀਤੀ। ਉੱਨੀ ਸੌ ਉਨਤਾਲੀ ਵਿੱਚ ਹਿਟਲਰ ਦੇ ਕਹਿਣ ਤੇ ਜਰਮਨੀ ਏਅਰ ਫੋਰਸ ਨੇ ਤੇ ਤਾਂ ਕਿ ਇਸ ਏਰੀਆ ਨੂੰ ਜਰਮਨੀ ਦੇ ਕੰਟਰੋਲ ਵਿੱਚ ਦਿਖਾ ਸਕੇ। ਵਰਲਡ ਵਾਰ ਟੂ ਤੋਂ ਬਾਅਦ ਬਹੁਤ ਸਾਰੀ ਕੰਟਰੀਜ਼ ਨੇ ਇੱਥੇ ਰਿਸਰਚ ਸਟੇਸ਼ਨ ਸੈਟਅਪ ਕੀਤੇ। ਫਿਰ ਇੱਥੋਂ Antarctica ਦੇ ਬਾਰੇ ਵਿੱਚ ਮਿਸਟਰੀਜ਼ ਡਿਸਕਵਰੀ ਸ਼ੁਰੂ ਹੋਣੇ ਹੋਏ। ਸਭ ਤੋਂ ਪਹਿਲੀ ਅਤੇ ਸਭ ਤੋਂ ਵੱਡੀ ਮਿਸਟੀਰੀਅਲ ਡਿਸਕਵਰੀ ਇਹ ਹੈ ਕਿ ਕਿਸੇ ਜ਼ਮਾਨੇ ਵਿੱਚ Antarctica ਵਿੱਚ ਬਰਫ਼ ਨਹੀਂ, ਬਹੁਤ ਸਾਰੇ ਸੰਘਣੇ ਜੰਗਲ ਹੁੰਦੇ ਸਨ। ਇੰਪੀਰੀਅਲ ਕਾਲਜ ਆਫ ਲੰਡਨ ਦੇ ਸਾਇੰਟਿਸਟ ਦੇ ਅਕੋਰਡਿੰਗ ਉਹਨਾਂ ਨੂੰ ਇੱਥੇ ਇੱਕ ਫੋਸੋਲਾਈਜ਼ਡ ਵੁੱਡ ਮਿਲੀ, ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਨੱਬੇ ਸਾਲ ਪਹਿਲਾਂ Antarctica ਇੱਕ ਗਰਮ ਕੰਟੀਨੈਂਟ ਜਿੱਥੇ ਬਹੁਤ ਸੰਘਣੇ ਜੰਗਲ ਹੁੰਦੇ ਸਨ। ਇਸ ਤੋਂ ਇਲਾਵਾ ਉਹਨਾਂ ਨੂੰ ਇੰਸੈਂਸ ਦੇ ਫੋਸਿਲ ਵੀ ਮਿਲੇ, ਜੋ ਸਿਰਫ ਗਰਮ ਜਗ੍ਹਾ ਤੇ ਹੀ ਹੁੰਦੇ ਹਨ। Antarctica ਦੇ ਬਾਰੇ ਵਿੱਚ ਦੂਸਰੀ ਵੱਡੀ ਮਿਸਟੀਰੀਅਲ ਡਿਸਕਵਰੀ ਇਹ ਸੀ ਕਿ ਇਸ ਦੇ ਤਿੰਨ ਕਿਲੋਮੀਟਰ ਬਰਫ਼ ਦੇ ਹੇਠਾਂ ਚਾਰ ਸੌ ਲੇਕ ਹਨ, ਜਿਸ ਦਾ ਆਪਣਾ ਇਕੋਸਿਸਟਮ ਹੈ। ਉੱਥੇ ਇਦਾਂ ਦੇ ਸਮੁੰਦਰੀ ਜਾਨਵਰ ਵੀ ਹਨ ਜੋ ਪੂਰੀ ਦੁਨੀਆ ਵਿੱਚ ਕਿਤੇ ਨਹੀਂ ਹਨ, ਜਿੱਦਾਂ ਇਹ ਵੱਡੇ ਵੱਡੇ ਸਪਾਈਡਰ ਅਤੇ ਸੀ ਥਰੂ ਜੈਲੀਫਿਸ਼। ਇਸ ਬਰਫ਼ ਦੇ ਹੇਠਾਂ ਇੱਕ ਅਲੱਗ ਹੀ ਦੁਨੀਆ ਹੈ। ਇਸੇ ਤਰ੍ਹਾਂ Antarctica ਇੱਕ ਹੋਰ ਚੀਜ਼ ਜਿਸ ਵਿੱਚ ਬਹੁਤ ਸਾਰੇ ਐਕਸਪਲੋਰਰ ਨੂੰ ਬਹੁਤ ਸਾਲਾਂ ਤੱਕ ਭੰਬਲ ਭੂਸੇ ਵਿੱਚ ਪਾਈ ਰੱਖਿਆ ਹੈ, ਉਹ ਹੈ ਇਹ ਬਲੱਡ ਵਾਟਰਫਾਲ। ਮਿਕਵਾਟੋ ਦੀ ਵੈਲੀ ਵਿੱਚ ਇਹ ਵਾਟਰਫਾਲ ਇਦਾਂ ਹੈ ਜਿਵੇਂ ਬਰਫ਼ ਚੋਂ ਖੂਨ ਨਿਕਲਦਾ ਹੋਵੇ, ਪਰ ਹਾਲ ਹੀ ਵਿੱਚ ਸਾਇੰਟਿਸਟ ਨੇ ਇਹ ਡਿਸਕਵਰ ਕੀਤਾ ਇਸ ਵਾਟਰਫਾਲ ਦਾ ਸੁਰਖ ਰੰਗ ਇਸ ਲਈ ਹੈ ਕਿਉਂਕਿ ਇਸ ਲੇਕ ਵਿੱਚ ਬਹੁਤ ਹੀ ਸਾਲਟੀ ਵਾਟਰ ਆਉਂਦਾ ਹੈ, ਜਿਸ ਵਿੱਚ ਕਈ ਸੌ ਫੁੱਟ ਬਰਫ਼ ਲੇਕ ਵਿੱਚ ਪੈ ਚੁੱਕੀ ਹੈ ਅਤੇ ਉਹ ਐਟਮੋਸਫੇਅਰ ਤੋਂ ਬਿਲਕੁਲ ਕੱਟ ਆਫ ਹੈ। ਇਸ ਪਾਣੀ ਵਿੱਚ ਬਹੁਤ ਜ਼ਿਆਦਾ ਆਇਰਨ ਹੈ। ਜਦ ਵਾਟਰਫਾਲ ਰਾਹੀਂ ਆਉਂਦਾ ਹੈ ਤਾਂ ਆਕਸੀਜਨ ਅਤੇ ਧੁੱਪ ਦੀ ਵਜ੍ਹਾ ਨਾਲ ਪਾਣੀ ਵਿੱਚ ਮੌਜੂਦ ਆਇਰਨ ਆਕਸੀਡਾਈਜ਼ ਹੁੰਦਾ ਹੈ ਅਤੇ ਫਿਰ ਉਸ ਦਾ ਰੰਗ ਜੰਗਾਲ ਵਰਗਾ ਹੋ ਜਾਂਦਾ ਹੈ। Antarctica ਦੇ ਬਾਰੇ ਵਿੱਚ ਤੀਜੀ ਅਤੇ ਸਭ ਤੋਂ ਵੱਡੀ ਮਿਸਟਰੀ ਦੀ ਬਰਫ਼ ਦੇ ਹੇਠਾਂ ਕੋਈ ਪੁਰਾਣਾ ਗੁਜ਼ਰਿਆ ਸਿਵਲਾਈਜੇਸ਼ਨ ਹੈ ਕਿ ਕਈ ਇੱਥੇ ਏਲੀਅਨ ਸਪੇਸਸ਼ਿਪ ਵੀ ਦੇਖੀਆਂ ਗਈਆਂ ਹਨ। ਦੋ ਹਜ਼ਾਰ ਸੋਲਾਂ ਵਿੱਚ ਗੂਗਲ ਅਰਥ ਤੇ Antarctica ਵਿੱਚ ਬਹੁਤ ਸਾਰੀ ਅਨਯੂਜੂਅਲ ਐਕਟੀਵਿਟੀ ਰਿਕਾਰਡ ਕੀਤੀ ਗਈ, ਜਿੱਥੇ ਇਹਨਾਂ ਨੂੰ ਏਲੀਅਨ ਯੂਏ ਫੋਰਸ ਕਹਿੰਦੇ ਹਨ। ਉੱਥੇ ਹੀ ਬਹੁਤੇ ਪੋਲੀਟੀਕਲ ਐਕਸਪਰਟ ਨੇੜੇ ਅਮਰੀਕਾ ਅਤੇ ਹੋਰ ਦੇਸ਼ਾਂ ਦੇ ਇਹ ਸੀਕ੍ਰੇਟਸ ਏਅਰ ਆਪਰੇਸ਼ਨ ਹਨ। ਫਿਰ ਆਉਂਦਾ ਹੈ ਅੰਟਾਰਕਟਿਕਾ ਦਾ ਉਹ ਹਿਡਨ ਫਰੰਟ, ਜਿਸ ਤੋਂ ਬਹੁਤ ਘੱਟ ਲੋਕ ਅਵੇਅਰ ਹਨ। ਜਿੱਥੇ ਪੂਰੀ ਦੁਨੀਆ ਦੂਸਰੇ ਜੀਓਪੋਲੀਟੀਕਲ ਵਿੱਚ ਉਲਝੀ ਪਈ ਹੈ, ਉੱਥੇ ਹੀ ਅਮਰੀਕਾ, ਚਾਈਨਾ ਅਤੇ ਸੋਵੀਅਤ ਯੂਨੀਅਨ ਅਗਰੈਸਿਵਲੀ ਅੰਟਾਰਕਟਿਕਾ ਤੇ ਐਕਸਪੀਡੀਸ਼ਨਸ ਭੇਜ ਰਹੇ ਹਨ। ਇਨਫੈਕਟ ਚਾਈਨਾ ਨੇ ਤਾਂ ਉੱਥੇ ਆਪਣੇ ਮਲਟੀਪਲ ਰਿਸਰਚ ਸਟੇਸ਼ਨ ਸੈਟਅਪ ਕੀਤੇ ਹਨ। ਉੱਨੀ ਸੌ ਉਣਾਨਵੇਂ ਦੀ ਅੰਟਾਰਕਟਿਕਾ ਟ੍ਰੀਟੀ ਦੇ ਅਨੁਸਾਰ ਕੋਈ ਵੀ ਕੰਟਰੀ ਅੰਟਾਰਕਟਿਕਾ ਵਿੱਚ ਸਾਇੰਟੀਫਿਕ ਇਨਵੈਸਟੀਗੇਸ਼ਨ ਕਰ ਸਕਦੀ ਹੈ, ਪਰ ਉਸ ਦਾ ਰਿਜ਼ਲਟ ਇਹਨਾਂ ਸਾਰੀ ਕੰਟਰੀਜ਼ ਦੇ ਨਾਲ ਸ਼ੇਅਰ ਕਰਨਾ ਹੋਵੇਗਾ। ਉੱਨੀ ਸੌ ਬਾਨਵੇਂ ਵਿੱਚ ਯੂਐਸ ਜੀਓਲੋਜੀਕਲ ਡਿਪਾਰਟਮੈਂਟ ਸਰਵੇ ਵਿੱਚ ਇਹ ਡਿਸਕਵਰੀ ਸਾਹਮਣੇ ਆਈ। ਅੰਟਾਰਕਟਿਕਾ ਵਿੱਚ ਪੰਜ ਸੌ ਬਿਲੀਅਨ ਬੈਰਲਸ ਅਤੇ ਨੈਚੁਰਲ ਗੈਸ ਦੇ ਆਇਲ ਰਿਜ਼ਰਵ ਹਨ, ਪਰ ਚਾਈਨਾ ਅਤੇ ਹੋਰ ਦੂਸਰੀ ਕੰਟਰੀ ਇਸ ਆਇਲ ਅਤੇ ਗੈਸ ਦੇ ਅੰਟਾਰਕਟਿਕਾ ਦੇ ਲਈ ਇੰਟਰਸਟਿਡ ਨਹੀਂ ਹਨ, ਜਦਕਿ ਹਾਲ ਹੀ ਵਿੱਚ ਅੰਟਾਰਕਟਿਕਾ ਵਿੱਚ ਬਹੁਤ ਵੱਡੀ ਕੁਆਂਟੀਟੀ ਵਿੱਚ ਨਿਓਡੀਅਮ, ਪ੍ਰੈਸੀਓਡੀਅਮ, ਰਬੀਡੀਅਮ ਅਤੇ ਡਿਸਪ੍ਰੋਸੀਅਮ ਵਰਗੇ ਬਹੁਤ ਹੀ rare earth minerals reserve discover ਹੋਏ। ਇਹ ਉਹ ਮਿਨਰਲਸ ਹਨ ਜੋ ਸਾਰੀ ਇਲੈਕਟ੍ਰੋਨਿਕਸ ਡਿਵਾਈਸ ਵਿੱਚ ਵਰਤੇ ਜਾਂਦੇ ਹਨ, ਕਿਉਂਕਿ ਦੁਨੀਆ ਦਾ ਫੋਕਸ ਹੁਣ ਗੈਸ ਅਤੇ ਆਇਲ ਤੋਂ ਹਟ ਕੇ ਇਲੈਕਟ੍ਰੋਨਿਕਸ ਡਿਵਾਈਸ ਨੂੰ ਪਾਵਰ ਕਰਨ ਵਾਲੇ ਐਨਰਜੀ ਸੋਰਸਸ ਵੱਲ ਵੱਧ ਰਿਹਾ, ਤਾਂ ਇਹਨਾਂ ਮਿਨਰਲਸ ਦੀ ਗੈਸ ਅਤੇ ਆਇਲ ਤੋਂ ਵੀ ਵੱਧ ਡਿਮਾਂਡ ਹੈ। ਇਲੈਕਟ੍ਰੋਨਿਕਸ, ਕਾਰ ਅਤੇ ਬੈਟਰੀ ਹੀ ਫਿਊਚਰ ਹੈ ਅਤੇ ਫਿਊਚਰ ਨੂੰ ਕੰਟਰੋਲ ਕਰਨ ਦੀ ਰੇਸ ਹੀ ਇਹਨਾਂ ਸੁਪਰ ਪਾਵਰਸ ਨੂੰ ਅੰਟਾਰਕਟਿਕਾ ਦੀ ਬਰਫ਼ ਅਤੇ ਤੂਫਾਨਾਂ ਵੱਲ ਲੈ ਕੇ ਆਈ ਹੈ। ਅੰਟਾਰਕਟਿਕਾ ਦੀ ਲਾਸਟ ਚੌਥੀ ਮਿਸਟਰੀਜ਼ ਡਿਸਕਵਰੀ ਇਹ ਸਦਰਨ ਓਸ਼ੀਅਨ। ਸਮੁੰਦਰਾਂ ਵਿੱਚ ਸਦਰਨ ਓਸ਼ੀਅਨ ਦਾ ਨਾਮ ਆਉਂਦਾ ਹੈ। ਦੁਨੀਆ ਦਾ ਕਲਾਈਮੇਟ ਅਤੇ ਵਾਟਰ ਸਪਲਾਈ ਇਹ ਸਦਰਨ ਓਸ਼ੀਅਨ ਹੀ ਕੰਟਰੋਲ ਕਰਦਾ ਹੈ, ਕਿਉਂਕਿ ਇਹ ਅੰਟਾਰਕਟਿਕਾ ਓਸ਼ੀਅਨ ਅਤੇ ਪੈਸੀਫਿਕ ਓਸ਼ੀਅਨ ਨਾਲ ਵੀ ਮਿਲਦਾ ਹੈ। ਸਾਇੰਟਿਸਟ ਦੇ ਅਕੋਰਡਿੰਗ ਦੁਨੀਆ ਦਾ ਪੰਦਰਾਂ ਪ੍ਰਤੀਸ਼ਤ carbon emission Southern Ocean absorb ਕਰਦਾ ਹੈ ਅਤੇ ਗਲੋਬਲ ਵਾਰਮਿੰਗ ਦੇ ਨਾਲ-ਨਾਲ ਇਸ ਓਸ਼ੀਅਨ ਦੀ ਇੰਪਰੂਵਮੈਂਟਸ ਵਧੀ ਜਾ ਰਹੀ ਹੈ, ਕਿਉਂਕਿ ਇੱਥੇ ਜੰਮੀ ਹੋਈ ਬਰਫ਼ ਪਿਘਲ ਰਹੀ ਹੈ ਅਤੇ ਬਰਫ਼ ਦੇ ਪਿਘਲਣ ਨਾਲ ਕਹਿ ਲਓ ਕਿ ਬਹੁਤ ਸਾਰੇ ਖਜ਼ਾਨੇ ਬਾਹਰ ਆ ਰਹੇ ਹਨ, ਜਿਨ੍ਹਾਂ ਸਮੁੰਦਰਾਂ ਵਿੱਚ ਇਨਸਾਨ ਜਾਣ ਦਾ ਸੋਚ ਵੀ ਨਹੀਂ ਸਕਦੇ ਸਨ। ਬਹੁਤ ਹੀ ਜਲਦੀ ਇੰਪੋਰਟੈਂਟ ਰੂਟ ਬਣਨ ਵਾਲਾ ਹੈ। ਬਹੁਤ ਸਾਰੀ ਸਟੱਡੀਜ਼ ਚੱਲਦੀ ਪਈ ਹੈ। ਆਉਣ ਵਾਲੇ ਸਮੇਂ ਵਿੱਚ ਹੋਰ ਕੀ ਅੰਟਾਰਕਟਿਕਾ ਦੇ ਬਾਰੇ ਵਿੱਚ ਡਿਸਕਵਰ ਹੋ ਸਕਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਪੂਰਾ ਦੇਖ ਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।